ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਸਾਈਕੋ ਪੰਜਾਬੀ ਉੱਤੇ। ਸੋ ਦੋਸਤੋ, ਅੱਜ ਗੱਲਬਾਤ ਕਰਾਂਗੇ ਊਧਮ ਸਿੰਘ ਦੇ ਭਾਗ ਛੇਵੇਂ ਬਾਰੇ। ਸੋ ਭਾਗ ਪੰਜਵੇਂ ਵਿੱਚ ਤੁਸੀਂ ਵੇਖਿਆ ਵੀ ਜਿਹੜਾ ਊਧਮ ਸਿੰਘ ਆ, ਉਹ ਬਹੁਤ ਸਾਲਾਂ ਬਾਅਦ ਆਪਣੇ ਮਾਮੇ ਨੂੰ ਮਿਲਣ ਉਹਦੇ ਪਿੰਡ ਜਾਂਦਾ ਹੈ ਤੇ ਉੱਥੇ ਹੀ ਆਪਣੇ ਮਾਮੇ ਨਾਲ ਖੇਤੀਬਾੜੀ ਕਰਨੀ ਸ਼ੁਰੂ ਕਰ ਦਿੰਦਾ ਹੈ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਹੁਣ ਤੱਕ ਸਾਡਾ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਦੇਣ ਤੇ ਬੈਲ ਦਾ ਆਈਕਨ ਵੀ ਜ਼ਰੂਰ ਦੱਬ ਦੇਣ। ਡੇਢ ਦੋ ਮਹੀਨਿਆਂ ਵਿੱਚ ਖੇਤੀ ਦੇ ਕੰਮ ਤੋਂ ਊਧਮ ਸਿੰਘ ਦਾ ਜੀ ਉਕਤਾ ਗਿਆ। ਉਸਨੇ ਆਪਣੇ ਮਾਮੇ ਨੂੰ ਕਿਹਾ ਵੀ ਮਾਮਾ ਜੀ, ਮੇਰਾ ਇੱਥੇ ਜੀ ਨਹੀਂ ਲੱਗਦਾ, ਮੇਰੇ ਸਾਰੇ ਦੋਸਤ ਅੰਮ੍ਰਿਤਸਰ ਨੇ, ਮੈਂ ਅੰਮ੍ਰਿਤਸਰ ਜਾਣਾ। ਅੰਮ੍ਰਿਤਸਰ ਕਿੱਥੇ ਰਵੇਂਗਾ ਪੁੱਤਰ? ਜੀਵਾ ਸਿੰਘ ਨੇ ਫਿਕਰ ਨਾਲ ਪੁੱਛਿਆ। ਉੱਥੇ ਹੀ ਯਤੀਮ ਘਰ ਵਿੱਚ ਜਾਊਂਗਾ ਮਾਮਾ ਜੀ, ਉੱਥੇ ਜਿਹੜੇ ਤੁਹਾਨੂੰ ਮਿਲੇ ਸੀਗੇ ਦਫ਼ਤਰ ਵਿੱਚ ਸੋਹਣ ਸਿੰਘ, ਉਹ ਬਹੁਤ ਚੰਗੇ ਨੇ, ਉਹ ਮੈਨੂੰ ਉੱਥੇ ਰਹਿਣ ਦੀ ਆਗਿਆ ਦੇ ਦੇਣਗੇ। ਜੀਵਾ ਸਿੰਘ ਕੀ ਆਖਦਾ, ਉਸ ਨੂੰ ਸਹਿਮਤ ਹੋਣਾ ਪਿਆ ਤੇ ਊਧਮ ਸਿੰਘ ਫੇਰ ਅੰਮ੍ਰਿਤਸਰ ਦੇ ਯਤੀਮ ਘਰ ਵਿੱਚ ਆ ਗਿਆ। ਤਰਖਾਣਾ ਦੀ ਉਸੇ ਦੁਕਾਨ ਉੱਪਰ ਕੰਮ ਕਰਨ ਲੱਗ ਪਿਆ ਉਹ। ਵਿਹਲੇ ਸਮੇਂ ਉਹ ਆਪਣੇ ਜਮਾਤੀਆਂ ਨੂੰ ਲੱਭਣ ਚਲਿਆ ਜਾਂਦਾ। ਅਚਾਨਕ ਇੱਕ ਦਿਨ ਮੋਹਨ ਸਿੰਘ ਫਰਨੀਚਰ ਦੀ ਦੁਕਾਨ ਤੇ ਆਇਆ ਤਾਂ ਊਧਮ ਸਿੰਘ ਖੁਸ਼ੀ ਵਿੱਚ ਉਛਲ ਪਿਆ, ਕਿੱਧਰ ਚਲਿਆ ਗਿਆ ਤੂੰ? ਮੈਂ ਤੈਨੂੰ ਬਹੁਤ ਲੱਭਿਆ। ਮੋਹਨ ਨੇ ਵੀ ਨਾਰਾਜ਼ਗੀ ਜ਼ਾਹਰ ਕੀਤੀ ਵੀ ਤੂੰ ਮੈਨੂੰ ਬਿਨਾਂ ਦੱਸੇ ਆਪਣੇ ਪਿੰਡ ਚਲਿਆ ਗਿਆ, ਪਤਾ ਹੀ ਕਿੰਨੇ ਚੱਕਰ ਮਾਰੇ ਮੈਂ ਯਤੀਮ ਘਰ ਦੇ। ਮੇਰਾ ਮਾਮਾ ਆਇਆ ਸੀ ਮੋਹਣੇ, ਉਹ ਮੈਨੂੰ ਨਾਲ ਲੈ ਗਿਆ ਪਿੰਡ। ਉਹ ਬਹੁਤ ਦੁਖੀ ਸੀਗਾ, ਉਹਦੀ ਭੈਣ ਦੇ ਪਰਿਵਾਰ ਚੋਂ ਇਕੱਲਾ ਮੈਂ ਹੀ ਬਚਿਆ, ਮੇਰਾ ਉੱਥੇ ਜੀ ਨਹੀਂ ਲੱਗਿਆ, ਸਾਰੇ ਦੋਸਤ ਬਹੁਤ ਯਾਦ ਆਉਂਦੇ ਸੀ ਮੈਨੂੰ, ਦੇਖ ਲੈ ਮੈਂ ਫੇਰ ਆ ਗਿਆ। ਊਧਮ ਨੇ ਸੁਨਾਮ ਜਾਣ ਦੀ ਸਾਰੀ ਕਥਾ ਸੁਣਾ ਦਿੱਤੀ ਉਹਨੂੰ। ਮੈਂ ਤੇਰੇ ਲਈ ਕਰਤਾਰ ਸਿੰਘ ਸਰਾਭੇ ਬਾਰੇ ਬਹੁਤ ਕੁਝ ਲੱਭ ਕੇ ਰੱਖਿਆ ਹੋਇਆ ਹੈ। ਮੇਰੇ ਕੋਲ ਤਾਂ ਹੁਣ ਮਦਨ ਲਾਲ ਢੀਂਗਰਾ ਬਾਰੇ ਵੀ ਜਾਣਕਾਰੀ ਹੈਗੀ ਹੈ। ਤੈਨੂੰ ਪਤਾ ਵੀ ਮਦਨ ਲਾਲ ਢੀਂਗਰਾ ਦਾ? ਮੋਹਣੇ ਨੇ ਪੁੱਛਿਆ। ਨਾਮ ਤਾਂ ਸੁਣਿਆ ਹੈਗਾ ਪਰ ਹੋਰ ਨਹੀਂ ਪਤਾ ਉਹਦੇ ਬਾਰੇ। ਮਦਨ ਲਾਲ ਢੀਂਗਰੇ ਨੇ ਲੰਡਨ ਵਿੱਚ ਇੱਕ ਅੰਗਰੇਜ਼ ਨੂੰ ਗੋਲੀ ਮਾਰੀ ਸੀ ਉੱਨੀ ਸੌ ਨੌਂ ਵਿੱਚ। ਉਸ ਗੋਰੇ ਅਫਸਰ ਦਾ ਨਾਮ ਕਰਜ਼ਨ ਵੈਲੀ ਸੀ। ਲੰਡਨ 'ਚ ਗੋਲੀ ਮਾਰੀ ਸੀ? ਵਾਹ, ਤੇ ਮੈਨੂੰ ਪਤਾ ਹੀ ਨਹੀਂ। ਕੀ ਹੋਇਆ ਸੀ ਫਿਰ ਬਾਅਦ ਵਿੱਚ? ਹੋਣਾ ਕੀ ਸੀ, ਪੰਜਾਬ ਦੇ ਸ਼ੇਰ ਨੇ ਗੋਲੀ ਮਾਰ ਕੇ ਕਿਹਾ ਸੀ ਵੀ ਮੈਨੂੰ ਮੌਤ ਦੀ ਪਰਵਾਹ ਨਹੀਂ ਹੈਗੀ, ਮੈਂ ਮੌਤ ਤੋਂ ਨਹੀਂ ਡਰਦਾ। ਮੈਨੂੰ ਦੋਵੇਂ ਅਖਬਾਰਾਂ ਲਿਆ ਕੇ ਦਈਂ, ਮੈਂ ਉਹਨਾਂ ਬਾਰੇ ਪੜ੍ਹਨਾ ਚਾਹੁੰਦਾ। ਆ ਕੇ ਊਧਮ ਸਿੰਘ ਨੇ ਮੋਹਣੇ ਦੇ ਦੋਵੇਂ ਹੱਥ ਫੜ ਲਏ। ਮੈਂ ਬਾਬੇ ਦੀ ਅਲਮਾਰੀ 'ਚੋਂ ਤੇਰੇ ਲਈ ਚੁਰਾਏ ਸੀਗੇ, ਅੱਜ ਵੀ ਮੇਰੇ ਕੋਲ ਸਾਂਭੇ ਹੋਏ ਨੇ। ਬਾਬੇ ਨੂੰ ਪਤਾ ਨਹੀਂ ਲੱਗਿਆ, ਨਹੀਂ ਤਾਂ ਮੇਰੀ ਛਿੱਤਰ ਪੌਲਾ ਜ਼ਰੂਰ ਹੋਣਾ ਸੀ। ਮੋਹਣੇ, ਤੂੰ ਹੀ ਮੇਰਾ ਬੈਸਟ ਫਰੈਂਡ ਹੈ, ਬਾਲ ਮੁਕੰਦ ਤਾਂ ਕਦੇ ਆਉਂਦਾ ਹੀ ਨਹੀਂ ਹੈਗਾ ਹੁਣ। ਤੇਰੇ ਬਿਨਾਂ ਮੇਰਾ ਸੁਨਾਮ ਜੀ ਨਹੀਂ ਲੱਗਦਾ। ਮੈਂ ਮਾਮੇ ਨੂੰ ਕਹਿਤਾ ਸੀਗਾ ਵੀ ਮੈਂ ਤਾਂ ਅੰਮ੍ਰਿਤਸਰ ਜਾਊਂਗਾ। ਤੇ ਉਸੇ ਸ਼ਾਮ ਸ਼ਾਮ ਵੇਲੇ ਮੋਹਨ ਸਿੰਘ ਨੇ ਊਧਮ ਸਿੰਘ ਨੂੰ ਛੁਪਾ ਕੇ ਲਿਆਂਦੇ ਕੁਝ ਛਪੇ ਹੋਏ ਕਾਗਜ਼ ਫੜਾਉਂਦਿਆਂ ਤਾਕੀਦ ਕੀਤੀ ਵੀ ਛੇਤੀ ਪੜ੍ਹ ਕੇ ਮੋੜ ਦੇਈਂ, ਮੈਂ ਉੱਥੇ ਹੀ ਰੱਖਣੇ ਨੇ ਜਿੱਥੋਂ ਚੱਕੇ ਨੇ। ਊਧਮ ਸਿੰਘ ਨੂੰ ਜਿਵੇਂ ਬਹੁਮੁੱਲਾ ਖਜ਼ਾਨਾ ਮਿਲ ਗਿਆ। ਜਿੰਨੇ ਦਿਨ ਮੋਹਨ ਸਿੰਘ ਕਾਗਜ਼ ਵਾਪਸ ਲੈਣ ਨਹੀਂ ਆਇਆ, ਊਧਮ ਸਿੰਘ ਨੇ ਉਹਨਾਂ ਨੂੰ ਇੱਕ ਵਾਰ ਨਹੀਂ, ਦੋ ਵਾਰ ਨਹੀਂ, ਬਾਰ-ਬਾਰ ਪੜ੍ਹਿਆ। ਹਰ ਵਾਰ ਉਸ ਨੂੰ ਇਹਨਾਂ ਕਾਗਜ਼ਾਂ ਵਿੱਚੋਂ ਨਵਾਂ ਕੁਝ ਲੱਭਦਾ। ਮਦਨ ਲਾਲ ਢੀਂਗਰਾ ਬਾਰੇ ਪੜ੍ਹਦਿਆਂ ਉਸ ਦੇ ਲੂੰ ਕੰਡੇ ਖੜ੍ਹੇ ਹੋ ਜਾਂਦੇ। ਵਾਹ, ਲੰਡਨ ਵਿੱਚ ਅੰਗਰੇਜ਼ ਅਫਸਰ ਕਰਜ਼ਨ ਵੈਲੀ ਨੂੰ ਗੋਲੀਆਂ ਮਾਰਨੀਆਂ। ਫਿਰ ਉਹ ਗੋਪਾਲ ਕ੍ਰਿਸ਼ਨ ਗੋਖਲੇ, ਸੁਰਿੰਦਰਨਾਥ ਚੈਟਰਜੀ, ਬਿਪਿਨ ਚੰਦਰ ਪਾਲ ਅਤੇ ਮਹਾਤਮਾ ਗਾਂਧੀ ਬਾਰੇ ਸੋਚਣ ਲੱਗਦਾ। ਇਹਨਾਂ ਸਾਰਿਆਂ ਨੇ ਮਦਨ ਲਾਲ ਢੀਂਗਰੇ ਦੀ ਇਸ ਕਾਰਵਾਈ ਦੀ ਨਿਖੇਧੀ ਕੀਤੀ ਸੀ। ਉਹਨਾਂ ਦਾ ਸਿਰ ਮਾਣ ਨਾਲ ਉੱਚਾ ਹੋ ਜਾਣਾ ਚਾਹੀਦਾ ਸੀ, ਗਰਵ ਨਾਲ ਛਾਤੀਆਂ ਚੌੜੀਆਂ ਹੋ ਜਾਣੀਆਂ ਸਨ, ਪਰ ਉਸ ਸ਼ੇਰ ਨੇ ਕਿਸੇ ਦੀ ਵੀ ਪਰਵਾਹ ਨਹੀਂ ਕੀਤੀ। ਗੋਲੀਆਂ ਮਾਰਨ ਪਿੱਛੋਂ ਆਤਮ ਸਮਰਪਣ ਕਰ ਦਿੱਤਾ ਉਹਨੇ। ਪੂਰਾ ਡੇਢ ਮਹੀਨਾ ਚੱਲਦੀ ਰਹੀ ਅਦਾਲਤੀ ਕਾਰਵਾਈ। ਯੋਧੇ ਨੇ ਆਪਣੇ ਲਈ ਵਕੀਲ ਵੀ ਕੋਈ ਨਹੀਂ ਸੀ ਕੀਤਾ, ਨਾ ਸਜ਼ਾ ਲਈ ਅਪੀਲ ਕੀਤੀ। ਬੱਲੇ ਉਹ ਸ਼ੇਰਾ, ਨਾਮ ਤਾਂ ਮੇਰਾ ਵੀ ਸ਼ੇਰ ਸਿੰਘ ਰੱਖਿਆ ਸੀਗਾ, ਮੈਂ ਤਾਂ ਐਵੇਂ ਮੰਜੇ ਕੁਰਸੀਆਂ ਬਣਾਉਂਦਾ ਫਿਰਦਾ।
ਢੀਂਗਰੇ ਨੇ ਜੱਜ ਨੂੰ ਕਿਹਾ ਸੀ ਕਿ ਤੁਸੀਂ ਮੈਨੂੰ ਸਜ਼ਾ-ਏ ਮੌਤ ਦੇ ਸਕਦੇ ਹੋ, ਮੈਂ ਮੌਤ ਦੀ ਪਰਵਾਹ ਨਹੀਂ ਕਰਦਾ। ਜਦੋਂ ਮੇਰਾ ਦੇਸ਼ ਆਜ਼ਾਦ ਹੋਵੇਗਾ, ਅਸੀਂ ਇੰਨੇ ਤਾਕਤਵਰ ਹੋ ਜਾਵਾਂਗੇ, ਜੋ ਚਾਹਾਂਗੇ ਕਰ ਸਕਾਂਗੇ। ਇੱਥੇ ਪਹੁੰਚ ਕੇ ਊਧਮ ਸਿੰਘ ਉਦਾਸ ਹੋ ਗਿਆ। ਅਜਿਹੇ ਬਹਾਦਰ ਯੋਧੇ ਨੂੰ ਸਤਾਰਾਂ ਅਗਸਤ ਉੱਨੀ ਸੌ ਨੌਂ ਨੂੰ ਫਾਂਸੀ ਤੇ ਚਾੜ੍ਹ ਦਿੱਤਾ ਗੋਰਿਆਂ ਨੇ। ਉਸਨੇ ਸੋਚਿਆ ਵੀ ਗੋਰਿਆਂ ਨੂੰ ਇਸੇ ਤਰ੍ਹਾਂ ਮਾਰ-ਮਾਰ ਕੇ ਦੇਸ਼ ਵਿੱਚੋਂ ਨਿਕਲਣ ਲਈ ਮਜਬੂਰ ਕਰਨਾ ਪਵੇਗਾ, ਤਾਂ ਹੀ ਮਿਲੇਗੀ ਆਜ਼ਾਦੀ। ਕਦੇ ਉਹ ਕਰਤਾਰ ਸਿੰਘ ਸਰਾਭੇ ਬਾਰੇ ਸੋਚਣ ਲੱਗ ਜਾਂਦਾ। ਫਰਨੀਚਰ ਦੀ ਦੁਕਾਨ ਤੇ ਵੀ ਉਸ ਦਾ ਜੀਅ ਨਾ ਲੱਗਦਾ ਹੁਣ। ਰਾਤ ਵੇਲੇ ਯਤੀਮ ਘਰ ਦੇ ਵਿਹੜੇ ਵਿੱਚ ਲੇਟਿਆ ਉਹ ਅਸਮਾਨ ਵਿੱਚ ਚਮਕਦੇ ਤਾਰਿਆਂ ਵਿੱਚੋਂ ਆਪਣੇ ਬਾਪੂ, ਬੇਬੇ ਤੇ ਵੱਡੇ ਵੀਰ ਸਾਧੂ ਸਿੰਘ ਦੇ ਤਾਰਿਆਂ ਨੂੰ ਭਾਲਦਾ ਰਹਿੰਦਾ। ਅਚਾਨਕ ਕਰਤਾਰ ਸਿੰਘ ਸਰਾਭੇ ਬਾਰੇ ਫੇਰ ਸੋਚਣ ਲੱਗਦਾ ਉਹ। ਮਦਨ ਲਾਲ ਢੀਂਗਰਾ ਵੀ ਯਾਦ ਆਉਂਦਾ ਉਹਨੂੰ। ਕਿਹੋ ਜਿਹੇ ਮੁੰਡੇ ਸਨ ਇਹ ਅੰਗਰੇਜ਼ਾਂ ਨਾਲ ਲੜਨ ਵਾਲੇ, ਉਹਨਾਂ ਨੂੰ ਅੱਖਾਂ ਵਿਖਾਉਣ ਵਾਲੇ, ਜੱਜਾਂ ਸਾਹਮਣੇ ਪੂਰੇ ਗਰਵ ਨਾਲ ਬੋਲਣ ਵਾਲੇ। ਜੇ ਮੈਂ ਗਦਰੀ ਬਣ ਜਾਵਾਂ, ਮੈਂ ਵੀ ਗੋਰਿਆਂ ਨੂੰ ਇਵੇਂ ਅੱਖਾਂ ਵਿਖਾਊਂਗਾ। ਕਿੱਥੇ ਕੁ ਹੋਊਗਾ ਸਰਾਭਾ ਪਿੰਡ? ਕਾਗਜ਼ਾਂ ਵਿੱਚ ਤਾਂ ਲਿਖਿਆ ਸੀ ਵੀ ਉਹ ਅਠਾਰਾਂ ਸੌ ਛਿਆਨਵੇਂ ਵਿੱਚ ਜੰਮਿਆ ਸੀ ਤੇ ਮੈਂ ਜੰਮਿਆ ਅਠਾਰਾਂ ਸੌ ਨੜਿਨਵੇਂ 'ਚ। ਮੇਰੇ ਨਾਲੋਂ ਕੁਝ ਤਿੰਨ ਸਾਲ ਵੱਡਾ ਸੀ ਉਹ। ਹੁਣ ਉਹਨਾਂ ਨੂੰ ਤਾਂ ਸਾਰਾ ਮੁਲਕ ਜਾਣਦਾ, ਮੈਨੂੰ ਤਾਂ ਮੇਰੇ ਪਿੰਡ ਵਾਲੇ ਵੀ ਨਹੀਂ ਜਾਣਦੇ। ਉੱਨੀ ਸਾਲਾਂ ਦੀ ਉਮਰ ਵਿੱਚ ਫਾਂਸੀ ਚੜ੍ਹ ਗਿਆ, ਭੋਰਾ ਨਹੀਂ ਡਰਿਆ ਉਹ। ਉਹ ਤਾਂ ਬਹੁਤ ਅਮੀਰ ਘਰ ਵਿੱਚੋਂ ਸੀਗਾ। ਮੇਰੇ ਬਾਪੂ ਤਾਂ ਸਬਜ਼ੀ ਵੇਚਦਾ ਹੁੰਦਾ ਸੀ, ਰੇਲਵੇ ਫਾਟਕ ਤੇ ਚੌਕੀਦਾਰੀ ਕਰਦਾ ਹੁੰਦਾ ਸੀ। ਇੰਨਾ ਅਮੀਰ ਸਾਰਾ ਕੁਝ ਛੱਡ ਕੇ ਗੋਰਿਆਂ ਨੂੰ ਦੇਸ਼ ਚੋਂ ਕੱਢਣ ਦੇ ਰਾਹ ਤੁਰ ਗਿਆ ਉਹ। ਉਸ ਕੋਲ ਤਾਂ ਗੁਆਉਣ ਲਈ ਬੜਾ ਕੁਝ ਸੀਗਾ, ਮੇਰੇ ਕੋਲ ਕੀ ਹੈ? ਨਾ ਜ਼ਮੀਨ, ਨਾ ਚੱਜ ਦਾ ਘਰ, ਨਾ ਵਿੱਦਿਆ, ਨਾ ਰਿਸ਼ਤੇਦਾਰ। ਉਹ ਤਾਂ ਸੋਲਾਂ ਸਾਲ ਦੀ ਉਮਰ ਵਿੱਚ ਹੀ ਅਮਰੀਕਾ ਪੜ੍ਹਨ ਤੁਰ ਗਿਆ ਸੀਗਾ ਤੇ ਮੈਂ ਇੱਥੇ ਯਤੀਮ ਘਰ ਵਿੱਚ ਰੁਲਦਾ ਫਿਰਦਾ। ਫਿਰ ਮੈਂ ਕਿਉਂ ਨਹੀਂ ਇਸ ਜੰਗ ਵਿੱਚ ਸ਼ਾਮਲ ਹੁੰਦਾ? ਕੀ ਹੋਊਗਾ? ਜੇਲ੍ਹ ਵਿੱਚ ਸੁੱਟ ਦੇਣਗੇ ਜਾਂ ਫਾਂਸੀ ਤੇ ਲਟਕਾ ਦੇਣਗੇ। ਹੁਣ ਕਿਹੜਾ ਮੈਂ ਸੁੱਖ ਭੋਗਦਾ? ਕਿੰਨੀ ਬੁੱਧੀ ਵਾਲਾ ਸੀ ਕਰਤਾਰ ਸਿੰਘ ਸਰਾਭਾ। ਛੋਟੀ ਉਮਰ ਵਿੱਚ ਹੀ ਗਦਰ ਅਖਬਾਰ ਵਿੱਚ ਲੇਖ ਲਿਖਦਾ ਹੁੰਦਾ ਸੀ। ਦੇਸ਼ ਆਜ਼ਾਦ ਕਰਵਾਉਣ ਲਈ ਉਸ ਅੰਦਰ ਕਿੰਨੀ ਅੱਗ ਬਲਦੀ ਹੋਊਗੀ। ਵੱਡੇ ਵੱਡੇ ਸਿਆਣੇ ਬਾਬੇ ਵੀ ਉਹਦੀ ਗੱਲ ਸੁਣਦੇ ਸਨ। ਗਦਰ ਅਖਬਾਰ ਆਪਣੇ ਹੱਥੀਂ ਲਿਖਦਾ ਸੀ ਕਹਿੰਦੇ। ਛਾਪਣ ਦੀ ਮਸ਼ੀਨ ਵੀ ਆਪ ਚਲਾਉਂਦਾ ਸੀ। ਫੇਰ ਕਿਵੇਂ ਸਭ ਨੂੰ ਤਿਆਰ ਕੀਤਾ, ਚਲੋ ਹਿੰਦ 'ਚ ਜਾ ਕੇ ਗੋਰਿਆਂ ਨਾਲ ਯੁੱਧ ਕਰੀਏ। ਇੱਕ ਤਾਰਾ ਟੁੱਟਿਆ ਤੇ ਚਾਨਣ ਦੀ ਲੰਬੀ ਲਕੀਰ ਛੱਡਦਾ ਅਲੋਪ ਹੋ ਗਿਆ। ਐਂ ਟੁੱਟਦੇ ਤਾਰਿਆਂ ਵਾਂਗ ਸਾਡੇ ਵਿੱਚੋਂ ਇੱਕ ਇੱਕ ਕਰਕੇ ਚਲੇ ਜਾਂਦੇ ਨੇ। ਉਹ ਉਦਾਸ ਹੋ ਗਿਆ। ਬਾਪੂ, ਬੇਬੇ, ਸਾਧੂ ਵੀਰਾ, ਸਰਾਭਾ, ਢੀਂਗਰਾ। ਉਸਨੇ ਲੰਬਾ ਹੌਂਕਾ ਲਿਆ ਤੇ ਜਿੱਧਰ ਤਾਰਾ ਟੁੱਟ ਕੇ ਗੁੰਮ ਹੋ ਗਿਆ ਸੀ, ਉੱਧਰ ਵੇਖਣ ਲੱਗਾ ਉਹ। ਫਿਰ ਸੋਚੀਂ ਪੈ ਗਿਆ ਵੀ ਕਿੰਨਾ ਦਲੇਰ ਸੀ ਕਰਤਾਰ ਸਿੰਘ ਸਰਾਭਾ। ਜਦੋਂ ਗੋਰਿਆਂ ਨੇ ਫੜਿਆ ਸੀ ਤਾਂ ਜਰਾ ਵੀ ਨਹੀਂ ਡਰਿਆ। ਗੋਰੇ ਅਫਸਰਾਂ ਨੂੰ ਟਿੱਚਰਾਂ ਕਰਦਾ ਹੁੰਦਾ ਸੀ, ਮੁਖਬਰਾਂ ਦਾ ਮਖੌਲ ਉਡਾਉਂਦਾ ਸੀ। ਕਚਹਿਰੀ ਵਿੱਚ ਵੀ ਹਿੱਕ ਤਾਣ ਕੇ ਜਾਂਦਾ ਸੀ ਉਹ। ਜਦੋਂ ਜੱਜ ਨੇ ਪੁੱਛਿਆ ਵੀ ਤੂੰ ਆਪਣੇ ਦੇਸ਼ ਬਾਰੇ ਕੀ ਕਹਿਣਾ ਚਾਹੁੰਦਾ ਹੈ, ਕਿੰਨੇ ਜੋਸ਼ ਨਾਲ ਉਹਨੇ ਜਵਾਬ ਦਿੱਤਾ ਵੀ ਮੈਂ ਜੋ ਵੀ ਕੀਤਾ ਹੈ ਉਸ ਨੂੰ ਸਹੀ ਸਮਝਦਾ। ਮੈਂ ਅੰਗਰੇਜ਼ੀ ਹਕੂਮਤ ਵਿਰੁੱਧ ਇਨਕਲਾਬ ਦੀ ਤਿਆਰੀ ਵਿੱਚ ਸੀਗਾ। ਲੋਕਾਂ ਨੂੰ ਮੈਂ ਇਨਕਲਾਬ ਲਈ ਤਿਆਰ ਕੀਤਾ ਸੀ, ਇਹ ਸਭ ਸੱਚ ਹੈ। ਮੈਂ ਜੋ ਕੁਝ ਵੀ ਕੀਤਾ ਹੈ ਆਪਣੇ ਦੇਸ਼ ਤੇ ਕੌਮ ਦੀ ਆਜ਼ਾਦੀ ਲਈ ਕੀਤਾ ਹੈ, ਜੋ ਕਿ ਮੇਰਾ ਜਮਾਂਦਰੂ ਹੱਕ ਹੈ। ਜੱਜ ਨੇ ਗੁੱਸੇ ਨਾਲ ਕਿਹਾ ਸੀ ਵੀ ਤੈਨੂੰ ਪਤਾ ਹੈ ਵੀ ਕਿਹੋ ਜਿਹੀ ਸਜ਼ਾ ਮਿਲ ਸਕਦੀ ਹੈ? ਕਿਵੇਂ ਗਰਜਿਆ ਸੀ ਸਰਾਭਾ ਵੀ ਹਾਂ ਮੈਨੂੰ ਪਤਾ ਹੈ, ਮੈਨੂੰ ਉਮਰ ਕੈਦ ਜਾਂ ਮੌਤ ਦੀ ਸਜ਼ਾ ਮਿਲ ਸਕਦੀ ਹੈ, ਪਰ ਮੈਂ ਮੌਤ ਦੀ ਸਜ਼ਾ ਨੂੰ ਤਰਜੀਹ ਦੇਵਾਂਗਾ। ਮੈਂ ਮੌਤ ਦੀ ਸਜ਼ਾ ਨੂੰ ਤਰਜੀਹ ਤਾਂ ਦਿੰਦਾ ਤਾਂ ਜੋ ਮੈਂ ਦੁਬਾਰਾ ਜਨਮ ਲੈ ਕੇ ਫੇਰ ਭਾਰਤ ਦੀ ਆਜ਼ਾਦੀ ਦੇ ਘੋਲ ਵਿੱਚ ਸ਼ਾਮਲ ਹੋ ਸਕਾਂ। ਮੈਂ ਵਾਰ-ਵਾਰ ਉਦੋਂ ਤੱਕ ਮਰਨਾ ਚਾਹਾਂਗਾ ਜਦੋਂ ਤੱਕ ਕਿ ਮੇਰਾ ਭਾਰਤ ਆਜ਼ਾਦ ਨਹੀਂ ਹੋ ਜਾਂਦਾ। ਇਹ ਮੇਰੀ ਆਖਰੀ ਇੱਛਾ ਹੈ।
ਮਦਨ ਲਾਲ ਢੀਂਗਰੇ ਅਤੇ ਕਰਤਾਰ ਸਿੰਘ ਸਰਾਭੇ ਦੇ ਅਜਿਹੇ ਸ਼ਬਦ ਊਧਮ ਸਿੰਘ ਨੇ ਇੰਨੀ ਵਾਰ ਪੜ੍ਹੇ ਸਨ, ਉਸ ਦੇ ਜ਼ਬਾਨੀ ਯਾਦ ਹੋ ਗਏ ਸਨ। ਜੱਜ ਨੇ ਫੇਰ ਕਰਤਾਰ ਸਿੰਘ ਸਰਾਭੇ ਨੂੰ ਕਿਹਾ ਸੀ ਵੀ ਤੂੰ ਸੱਚ ਸੋਚ ਸਮਝ ਕੇ ਬਿਆਨ ਦੇ, ਤੂੰ ਜਾਣਦਾ ਵੀ ਤੇਰੇ ਆਪਣੇ ਬਿਆਨਾਂ ਦਾ ਕੀ ਨਤੀਜਾ ਨਿਕਲ ਸਕਦਾ ਹੈ। ਫਾਂਸੀ ਲਾ ਦਿਓਗੇ ਨਾ, ਹੋਰ ਕੀ, ਅਸੀਂ ਫਾਂਸੀ ਤੋਂ ਨਹੀਂ ਡਰਦੇ, ਸਰਾਭੇ ਨੇ ਹੱਸਦਿਆਂ ਬੇਫਿਕਰੀ ਨਾਲ ਕਿਹਾ ਸੀ। ਤੇ ਜਦੋਂ ਜੱਜ ਨੇ ਕਰਤਾਰ ਸਿੰਘ ਸਰਾਭੇ ਤੇ ਉਹਦੇ ਸਾਥੀਆਂ ਨੂੰ ਮੌਤ ਦੀ ਸਜ਼ਾ ਸੁਣਾਈ ਸੀ, ਸਰਾਭੇ ਨੇ ਫੇਰ ਹੱਸਦਿਆਂ ਉੱਚੀ ਆਵਾਜ਼ ਵਿੱਚ ਕਿਹਾ ਸੀ ਵੀ ਜੱਜ ਨੂੰ thank you. ਜੇ ਮੈਂ ਕਰਤਾਰ ਸਿੰਘ ਸਰਾਭੇ ਨੂੰ ਮਿਲਿਆ ਹੁੰਦਾ, ਉਸ ਨੂੰ ਵੇਖਿਆ ਹੁੰਦਾ, ਕੀ ਪਤਾ ਮੈਂ ਉਹਦੇ ਨਾਲ ਹੀ ਸ਼ਾਮਲ ਹੋ ਜਾਂਦਾ। ਉਹ ਐਵੇਂ ਸੋਚੀ ਪਿਆ ਸਰਾਭੇ ਬਾਰੇ ਪੜ੍ਹੀਆਂ ਲਿਖਤਾਂ ਉਹਦੇ ਦਿਮਾਗ ਤੇ ਗੂੜ੍ਹੀਆਂ ਉੱਕਰ ਗਈਆਂ ਸਨ। ਮੈਨੂੰ ਆਪਣੇ ਬਾਪੂ ਬੇਬੇ ਨਹੀਂ ਭੁੱਲਦੇ, ਵੀਰ ਸਾਧੂ ਨਹੀਂ ਭੁੱਲਦਾ। ਜਦੋਂ ਕਰਤਾਰ ਸਿੰਘ ਸਰਾਭੇ ਨੂੰ ਫਾਂਸੀ ਦੀ ਸਜ਼ਾ ਸੁਣਾਈ ਸੀ, ਉਹਦਾ ਦਾਦਾ ਉਸ ਨੂੰ ਜੇਲ੍ਹ ਵਿੱਚ ਮਿਲਣ ਗਿਆ ਸੀ। ਆਪਣੇ ਪੋਤੇ ਨੂੰ ਉਹ ਮੋਹ ਵੀ ਬਹੁਤ ਕਰਦਾ ਸੀ। ਉਸਨੇ ਪੁੱਛਿਆ ਸੀ ਵੀ ਕਰਤਾਰ, ਤੂੰ ਕਿਸੇ ਪਿੱਛੇ ਆਪਣੀ ਜਾਨ ਕੁਰਬਾਨ ਕਰ ਰਿਹਾ ਹੈ? ਉਹ ਜਿਹੜੇ ਤੈਨੂੰ ਭੰਡਦੇ ਨੇ, ਕੀ ਭਰੋਸਾ ਤੇਰੀ ਕੁਰਬਾਨੀ ਨਾਲ ਦੇਸ਼ ਨੂੰ ਕੋਈ ਲਾਭ ਪੁੱਜੇਗਾ? ਕਰਤਾਰ ਸਿੰਘ ਸਰਾਭੇ ਨੇ ਕਿਹਾ ਸੀ ਵੀ ਬਾਬਾ ਜੀ, ਮੈਨੂੰ ਇੱਕ ਗੱਲ ਦੱਸੋ, ਆਪਣੀ ਗਲੀ ਦੀ ਪਰਲੀ ਨੁੱਕਰ ਵਾਲੇ ਘਰ ਵਿੱਚ ਜਿਸ ਨੂੰ ਮੈਂ ਬਾਬਾ ਆਖਦਾ ਹੁੰਦਾ ਸੀ, ਉਹ ਕਿੱਥੇ ਹੈ? ਉਹ ਤਾਂ ਕਦੋਂ ਦਾ ਪਲੇਗ ਨਾਲ ਮਰ ਗਿਆ ਸੀ ਪੁੱਤਰਾ। ਬਾਬੇ ਨੇ ਦੱਸਿਆ ਸੀ ਵੀ ਕਰਤਾਰ ਨੇ ਫੇਰ ਪੁੱਛਿਆ ਸੀ ਵੀ ਤੇ ਉਹ ਜਿਹੜਾ ਆਪਣੇ ਘਰ ਆਉਂਦਾ ਹੁੰਦਾ ਸੀ, ਮੋਢੇ ਤੇ ਝੋਲਾ ਲਟਕਾਇਆ ਹੁੰਦਾ ਸੀ, ਯਾਦ ਹੈ ਨਾ, ਉਹ ਕਿੱਥੇ ਆ ਹੁਣ? ਤੈਨੂੰ ਪਤਾ ਨਹੀਂ ਪੁੱਤ, ਤੂੰ ਅਮਰੀਕਾ ਚਲਿਆ ਗਿਆ ਸੀ, ਉਹ ਤਾਂ ਪਿਛਲੇ ਸਾਲ ਮਰ ਗਿਆ, ਉਸ ਨੂੰ ਹੈਜ਼ਾ ਹੋ ਗਿਆ ਸੀ। ਤੇ ਇੱਕ ਮੇਰੀ ਅੰਮਾ ਹੁੰਦੀ ਸੀ, ਆਪਣੇ ਦੋ ਘਰ ਛੱਡ ਕੇ, ਜਿਹੜੀ ਮੰਜੇ ਤੇ ਪਈ ਚੀਕਾਂ ਮਾਰਦੀ ਹੁੰਦੀ ਸੀ, ਉਹ ਹੈਗੀ ਐ? ਉਹ ਵੀ ਪੂਰੀ ਹੋ ਗਈ ਸੀ ਪੁੱਤਰ, ਅੱਡੀਆਂ ਰਗੜ ਰਗੜ ਮਰੀ, ਬੜੀ ਔਖੀ ਜਾਨ ਨਿਕਲੀ ਉਹਦੀ। ਉਂਝ ਬਾਬੇ ਨੂੰ ਸਮਝ ਨਹੀਂ ਸੀ ਆਉਂਦੀ ਵੀ ਅੱਜ ਕਰਤਾਰ ਇਹੋ ਜਿਹੀਆਂ ਗੱਲਾਂ ਕਿਉਂ ਕਰੀ ਜਾਂਦਾ। ਫਿਰ ਕਰਤਾਰ ਨੇ ਕਿਹਾ ਸੀ ਵੀ ਬਾਬਾ ਜੀ ਦੱਸੋ ਫਿਰ ਕਿਹੜੀ ਮੌਤ ਚੰਗੀ ਹੈ? ਉਹ ਬਾਬਾ ਜਿਹੜਾ ਪਲੇਗ ਨਾਲ ਮਰਿਆ, ਉਹ ਜਿਹੜਾ ਹੈਜੇ ਨਾਲ ਮਰਿਆ, ਜਾਂ ਉਹ ਅੰਮਾ ਜਿਹੜੀ ਤੁਹਾਡੇ ਕਹਿਣ ਵਾਂਗੂ ਅੱਡੀਆਂ ਰਗੜ ਰਗੜ ਕੇ ਮਰੀ, ਜਾਂ ਫਿਰ ਜਿਵੇਂ ਮੈਂ ਮਰੂੰਗਾ ਆਪਣੇ ਦੇਸ਼ ਲਈ, ਆਪਣੇ ਹੱਕਾਂ ਲਈ। ਮਰ ਤਾਂ ਸਭ ਨੇ ਜਾਣਾ ਬਾਬਾ, ਤੁਹਾਨੂੰ ਤਾਂ ਮੇਰੀ ਮੌਤ ਤੇ ਖੁਸ਼ ਹੋਣਾ ਚਾਹੀਦਾ। ਬਾਬਾ ਕੀ ਜਵਾਬ ਦਿੰਦਾ, ਉਹ ਤਾਂ ਕਰਤਾਰ ਦਾ ਮੋਢਾ ਪਲੋਸਦਾ ਆਪਣੀਆਂ ਅੱਖਾਂ ਪੂੰਝਦਾ ਮੁੜ ਆਇਆ ਸੀ। ਤਾਰਿਆਂ ਵੱਲ ਝਾਕਦਾ ਊਧਮ ਸਿੰਘ ਸੋਚੀਂ ਪਿਆ ਰਿਹਾ। ਲਾਰਡ ਹਾਰਡਿੰਗ ਨੇ ਸਰਾਭੇ ਦੀ ਸਜ਼ਾ ਘਟਾਉਣ ਲਈ ਸਰ ਅਲੀ ਇਮਾਮ ਤੇ ਸਰ ਸ਼ੰਕਰਨ ਨਾਇਰ ਦੀਆਂ ਸਿਫਾਰਸ਼ਾਂ ਖਾਰਜ ਕਰ ਦਿੱਤੀਆਂ ਸਨ ਤੇ ਸੋਲਾਂ ਨਵੰਬਰ ਉੱਨੀ ਸੌ ਪੰਦਰਾਂ ਨੂੰ ਕਰਤਾਰ ਸਿੰਘ ਸਰਾਭਾ, ਵਿਸ਼ਨੂੰ ਗਣੇਸ਼ ਪਿੰਗਲੇ ਸਣੇ ਸੱਤ ਜਣਿਆਂ ਨੂੰ ਲਾਹੌਰ ਜੇਲ੍ਹ ਵਿੱਚ ਫਾਂਸੀ ਦੇ ਦਿੱਤੀ ਗਈ ਸੀ। ਜੇਲ੍ਹ ਦੌਰਾਨ ਕਰਤਾਰ ਸਿੰਘ ਜ਼ਰਾ ਵੀ ਉਦਾਸ ਨਹੀਂ ਸੀ ਹੋਇਆ, ਸਗੋਂ ਉਹਦਾ ਦਸ ਪਾਉਂਡ ਵਜ਼ਨ ਵਧ ਗਿਆ ਸੀ। ਕਿੰਨਾ ਦਲੇਰ ਸੀ ਕਰਤਾਰ ਸਿੰਘ। ਜਦੋਂ ਮੁਖਬਰ ਦੀ ਸ਼ਨਾਖਤੀ ਪਰੇਡ ਵਿੱਚ ਉਸ ਦੀ ਪਛਾਣ ਨਾ ਕਰ ਸਕਿਆ ਤਾਂ ਸਰਾਭੇ ਨੇ ਉਸ ਨੂੰ ਫੜ ਕੇ ਆਪ ਕਿਹਾ ਵੀ ਮੈਂ ਕਰਤਾਰ ਸਿੰਘ ਹਾਂ, ਦੇਖੀਂ ਕਿਤੇ ਕਿਸੇ ਹੋਰ ਬੇਕਸੂਰ ਨੂੰ ਨਾ ਫਾਂਸੀ ਦਵਾ ਦੀਂ। ਵਾਹ ਕਰਤਾਰ ਸਿਆਂ, ਤੂੰ ਸਦਾ ਜਿੰਦਾ ਰਹੇਂਗਾ। ਊਧਮ ਸਿੰਘ ਦੇ ਅੰਦਰੋਂ ਦੁਆਵਾਂ ਨਿਕਲੀਆਂ। ਉਸ ਨੂੰ ਫੇਰ ਯਾਦ ਆਇਆ ਵੀ ਜਦੋਂ ਜੱਜ ਨੇ ਕਰਤਾਰ ਸਿੰਘ ਨੂੰ ਪੁੱਛਿਆ ਸੀ ਵੀ ਕੀ ਤੇਰਾ ਇਰਾਦਾ ਅੰਗਰੇਜ਼ੀ ਹਕੂਮਤ ਨੂੰ ਉਲਟਾਉਣ ਦਾ ਸੀ? ਹਾਂ, ਮੈਂ ਜੋ ਵੀ ਕੀਤਾ ਹੈ ਆਪਣੇ ਵਤਨ ਦੀ ਆਜ਼ਾਦੀ ਲਈ ਕੀਤਾ ਹੈ ਤੇ ਅੰਗਰੇਜ਼ਾਂ ਨੂੰ ਮੁਲਕ ਵਿੱਚੋਂ ਬਾਹਰ ਕੱਢਣ ਲਈ ਕੀਤਾ ਹੈ। ਕਰਤਾਰ ਨੇ ਹਿੱਕ ਤਾਣ ਕੇ ਕਿਹਾ ਸੀ, ਵਾਹ, ਕੀ ਮੇਰੇ 'ਚ ਵੀ ਕਰਤਾਰ ਸਰਾਭੇ ਜਿੰਨੀ ਦਲੇਰੀ ਆ ਸਕਦੀ ਹੈ? ਕਿਵੇਂ ਸਮਝਾਇਆ ਉਸਨੇ ਆਪਣੇ ਬਾਬੇ ਨੂੰ, ਮੈਂ ਦੇਸ਼ ਲਈ ਤੇ ਕੌਮ ਲਈ ਸੂਲੀ ਚੜ੍ਹਨ ਲੱਗਾ, ਬਾਬਾ ਜੀ ਸਾਰੀ ਦੁਨੀਆ ਵਿੱਚ ਤੁਹਾਡਾ ਜਸ ਹੋਵੇਗਾ। ਤੁਹਾਨੂੰ ਇਸ ਗੱਲ ਦਾ ਫਖਰ ਹੋਣਾ ਚਾਹੀਦਾ ਹੈ ਕਿ ਦੇਸ਼ ਲਈ ਕੁਰਬਾਨੀ ਦਾ ਗੁਣਾ ਤੁਹਾਡੇ ਖਾਨਦਾਨ ਦੇ ਨਾਮ ਪਿਆ। ਇੱਕ ਦਿਨ ਮੋਹਨ ਊਧਮ ਸਿੰਘ ਨੂੰ ਆਪਣੇ ਘਰ ਲੈ ਗਿਆ। ਮੋਹਨ ਦੇ ਬਾਬੇ ਨੇ ਉਹਨਾਂ ਨੂੰ ਆਪਣੇ ਕੋਲ ਬੁਲਾਇਆ।
ਊਧਮ ਸਿੰਘ ਨੇ ਆਪਣੇ ਬਾਰੇ ਕੁਝ ਦੱਸਿਆ, ਯਤੀਮ ਘਰ ਬਾਰੇ, ਫਰਨੀਚਰ ਦੀ ਦੁਕਾਨ ਬਾਰੇ, ਸੁਨਾਮ ਬਾਰੇ। ਨਾਲ ਹੀ ਕਿਹਾ ਵੀ ਬਾਬਾ ਜੀ, ਮੈਨੂੰ ਮਦਨ ਲਾਲ ਢੀਂਗਰਾ, ਕਰਤਾਰ ਸਿੰਘ ਸਰਾਭਾ ਤੇ ਹੋਰ ਜਿਹੜੇ ਅੰਗਰੇਜ਼ਾਂ ਨੂੰ ਇੱਥੋਂ ਕੱਢਣ ਲਈ ਲੜਦੇ ਨੇ, ਬਹੁਤ ਚੰਗੇ ਲੱਗਦੇ ਨੇ। ਬਾਬੇ ਨੇ ਕਿਹਾ ਵੀ ਪੁੱਤਰੋ, ਹੁਣ ਤਾਂ ਅਮਰੀਕਾ ਵਾਲੇ ਵੀ ਸਾਡੇ ਦੇਸ਼ ਵਾਸੀਆਂ ਨੂੰ ਮਿਹਣੇ ਦੇਣ ਲੱਗ ਪਏ ਨੇ। ਮੇਰੇ ਕੋਲ ਇੱਕ ਗਦਰੀ ਬਾਬਾ ਆਉਂਦਾ ਹੁੰਦਾ ਜੇ, ਉਹ ਦੱਸਦਾ ਸੀ ਵੀ ਅਮਰੀਕੀ ਸਾਨੂੰ ਪੁੱਛਦੇ ਨੇ ਵੀ ਤੁਹਾਡੇ ਦੇਸ਼ ਦੀ ਆਬਾਦੀ ਕਿੰਨੀ ਹੈ। ਅਸੀਂ ਜਵਾਬ ਦਿੰਦੇ ਹਾਂ ਵੀ ਹੋਵੇਗੀ ਤੇਤੀ ਚੌਂਤੀ ਕਰੋੜ। ਤੇ ਫੇਰ ਉਹ ਪੁੱਛਦੇ ਨੇ ਵੀ ਤੁਹਾਡੇ ਮੁਲਕ ਵਿੱਚ ਅੰਗਰੇਜ਼ਾਂ ਦੀ ਗਿਣਤੀ ਕਿੰਨੀ ਹੋਵੇਗੀ? ਅਸੀਂ ਦੱਸਦੇ ਹਾਂ ਵੀ ਕੋਈ ਚਾਰ ਪੰਜ ਲੱਖ ਤਾਂ ਹੋਵਾਂਗੀ। ਫੇਰ ਉਹ ਤੰਜ ਕੱਸਦੇ ਨੇ ਵੀ ਤੁਸੀਂ ਤੇਤੀ ਚੌਂਤੀ ਕਰੋੜ ਤੇ ਅੰਗਰੇਜ਼ ਚਾਰ ਪੰਜ ਲੱਖ, ਫਿੱਟ ਲਾਹਨਤ ਹੈ ਇਹੋ ਜਿਹੇ ਜੀਣ ਤੇ, ਗੁਲਾਮੀ ਨਾਲ ਤਾਂ ਮਰ ਜਾਣਾ ਚੰਗਾ ਹੈ। ਤੇ ਫਿਰ ਸਾਡੀਆਂ ਧੌਣਾਂ ਸ਼ਰਮ ਨਾਲ ਝੁਕ ਜਾਂਦੀਆਂ ਨੇ। ਉਸ ਬਾਬੇ ਨੇ ਅੱਗੇ ਦੱਸਿਆ ਵੀ ਇੱਕ ਹੋਰ ਦਿਨ ਇੱਕ ਅਮਰੀਕੀ ਸਾਨੂੰ ਪੁੱਛਦਾ ਹੈ ਵੀ ਤੁਹਾਡੇ ਦੇਸ਼ ਦਾ ਝੰਡਾ ਕਿਹੜਾ ਹੈ, ਤੇ ਅਸੀਂ ਯੂਨੀਅਨ ਜੈਕ ਵੱਲ ਇਸ਼ਾਰਾ ਕਰ ਦਿੰਦੇ ਹਾਂ। ਅਮਰੀਕੀ ਆਖਦਾ ਵੀ ਇਹ ਝੰਡਾ ਤਾਂ ਅੰਗਰੇਜ਼ਾਂ ਦਾ ਹੈ, ਤਾਂ ਫਿਰ ਤੁਹਾਡਾ ਝੰਡਾ ਤਾਂ ਕੋਈ ਨਹੀਂ ਹੋਇਆ। ਤੇ ਅਸੀਂ ਜ਼ਮੀਨ ਵਿੱਚ ਗਰਕਦੇ ਜਾਂਦੇ ਹਾਂ, ਤਾਂ ਹੀ ਗੁਲਾਮੀ ਦੀਆਂ ਜ਼ੰਜੀਰਾਂ ਤੋੜਨ ਲਈ ਗਦਰ ਪਾਰਟੀ ਬਣਾਈ ਸੋ। ਤਾਰਿਆਂ ਵੱਲ ਨੀਝ ਲਾਈ ਊਧਮ ਸਿੰਘ ਸੋਚਾਂ ਵਿੱਚ ਡੁੱਬਿਆ ਪਿਆ ਸੀ। ਕੀ ਕਰਾਂਗਾ ਅੱਗੇ ਪੜ੍ਹਾਈ ਕਰਕੇ? ਮੇਰੇ ਆਸੇ-ਪਾਸੇ ਕਿੰਨੇ ਲੋਕ ਦੁਖੀ ਨੇ, ਗੋਰੇ ਬੇਕਸੂਰ ਤੇ ਕਿੰਨਾ ਜ਼ੁਲਮ ਕਰਦੇ ਨੇ। ਸਾਰਾ ਦੇਸ਼ ਦੁਖੀ ਹੈ। ਕਰਤਾਰ ਸਿੰਘ ਸਰਾਭੇ ਦੇ ਰਾਹੀਂ ਤੁਰਾਂ, ਇਹੀ ਠੀਕ ਹੈ। ਜਿੰਨਾ ਕੁ ਜੀਣਾ ਹੈ ਅਣਖ ਨਾਲ ਤਾਂ ਜੀਵਾਂ। ਕਿੱਥੋਂ ਲੱਭਾਂ ਗਦਰ ਪਾਰਟੀ ਵਾਲਿਆਂ ਨੂੰ? ਕਿੱਥੇ ਹੋਵਾਂਗਾ? ਇਹਨਾਂ ਦਾ ਤਾਂ ਕੋਈ ਦਫ਼ਤਰ ਜਾਂ ਗੁਪਤ ਟਿਕਾਣਾ ਵੀ ਨਹੀਂ ਹੈ। ਗਦਰ ਅਖਬਾਰ ਵਿੱਚ ਪੜ੍ਹਿਆ ਤਾਂ ਸੀਗਾ ਵੀ ਲੋੜ ਹੈ ਵੀ ਬਹਾਦਰ ਸਿਪਾਹੀਆਂ ਦੀ, ਤਨਖਾਹ ਮੌਤ, ਇਨਾਮ ਸ਼ਹੀਦੀ, ਪੈਨਸ਼ਨ ਆਜ਼ਾਦੀ। ਇਹੀ ਨੌਕਰੀ ਠੀਕ ਲੱਗਦੀ ਹੈ। ਮੋਹਣ ਦੇ ਬਾਬੇ ਨੂੰ ਪੁੱਛਾਂ ਇਹਦੇ ਬਾਰੇ, ਜੇ ਉਹ ਗੁੱਸਾ ਹੋ ਗਿਆ, ਸੋਚੇਗਾ ਵੀ ਇਹਨੂੰ ਕਿਵੇਂ ਪਤਾ ਲੱਗਾ। ਥਾਂ ਥਾਂ ਅੰਗਰੇਜ਼ੀ ਸਰਕਾਰ ਦੇ ਸੂਹੀਏ ਫਿਰਦੇ ਨੇ। ਫੇਰ ਭਾਈ ਸੋਹਣ ਸਿੰਘ ਨਾਲ ਗੱਲ ਕਰਾਂ? ਨਹੀਂ ਨਹੀਂ, ਇਹ ਵੀ ਠੀਕ ਨਹੀਂ ਹੋਣਾ। ਉਸ ਅੰਦਰ ਅਜੀਬ ਜਿਹੀ ਬੇਚੈਨੀ ਫੈਲ ਰਹੀ ਸੀ। ਯਤੀਮ ਘਰ ਵਿੱਚ ਉਸ ਨੂੰ ਆਪਣਾ ਸਾਹ ਘੁੱਟਦਾ ਮਹਿਸੂਸ ਹੋਇਆ। ਨਹੀਂ ਰਵਾਂਗਾ, ਉਸ ਨੇ ਆਪਣੇ ਮਨ ਨਾਲ ਦ੍ਰਿੜ ਫੈਸਲਾ ਕਰ ਲਿਆ ਹੁਣ। ਸੋ ਦੋਸਤੋ, ਇਹ ਸੀ ਊਧਮ ਸਿੰਘ ਦਾ ਭਾਗ ਛੇਵਾਂ ਤੇ ਭਾਗ ਸੱਤਵਾਂ ਲੈ ਕੇ ਫੇਰ ਤੁਹਾਡੇ ਸਾਹਮਣੇ ਆਵਾਂਗੇ। ਉਦੋਂ ਤੱਕ ਲਈ ਦੇਖਦੇ ਰਹੋ ਸਾਈਕੋ ਪੰਜਾਬੀ ਚੈਨਲ।